ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Senior Punjab Tv ਤੇ ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ 8ਵੇਂ ਪੇ ਕਮਿਸ਼ਨ ਬਾਰੇ ਵੀ 8ਵਾਂ ਪੇ ਕਮਿਸ਼ਨ ਹੈ ਉਹ ਕਦੋਂ ਤੋਂ ਲਾਗੂ ਹੋਵੇਗਾ ਤੇ ਇਸ ਦੇ ਨਾਲ ਕੇਂਦਰ ਸਰਕਾਰ ਦੇ ਮੁਲਾਜ਼ਮ ਤੇ ਉਹਨਾਂ ਦੇ ਜਿਹੜੇ ਪੈਨਸ਼ਨਰ ਨੇ ਉਹਨਾਂ ਨੂੰ ਕਿੰਨਾ ਕਿਸ ਚੀਜ਼ ਦੇ ਨਾਲ ਫਾਇਦਾ ਹੋ ਸਕਦਾ ਹੈ, ਕੀ ਪੰਜਾਬ ਸਰਕਾਰ ਦੇ ਜੋ ਮੁਲਾਜ਼ਮ ਨੇ ਉਹਨਾਂ ਦੇ ਉੱਤੇ ਇਸ ਪੇ ਕਮਿਸ਼ਨ ਦੇ ਲਾਗੂ ਹੋਣ ਤੋਂ ਬਾਅਦ ਕਿੰਨਾ ਫਰਕ ਹੈ ਜਾਂ ਅਸਰ ਹੈ ਉਹ ਨਜ਼ਰ ਆਵੇਗਾ। 8ਵਾਂ ਪੇ ਕਮਿਸ਼ਨ ਜਿਹੜਾ ਕਿ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਵੱਲੋਂ ਜਿਸ ਦੀ ਕਾਫੀ ਲੰਮੇ ਸਮੇਂ ਤੋਂ ਉਡੀਕ ਕੀਤੀ ਜਾ ਰਹੀ ਹੈ ਕਿ ਉਹ ਜਲਦ ਆਵੇ ਤੇ ਲਾਗੂ ਹੋਵੇ, ਤੇ ਇਸੇ ਦੇ ਸਬੰਧ ਦੇ ਵਿੱਚ ਕੇਂਦਰ ਸਰਕਾਰ ਨੇ 16 ਜਨਵਰੀ 2025 ਨੂੰ ਸਾਲ ਦੇ ਸਟਾਰਟਿੰਗ ਦੇ ਵਿੱਚ ਹੀ ਕਹਿ ਦਿੱਤਾ ਸੀ ਕਿ 1 ਜਨਵਰੀ 2026 ਨੂੰ 8ਵਾਂ ਪੇ ਕਮਿਸ਼ਨ ਹੈ ਜਿਹੜਾ ਉਹ ਲਾਗੂ ਹੋ ਸਕਦਾ ਹੈ। ਪਰ ਤਕਰੀਬਨ ਹੁਣ ਆਪਾਂ ਇਸ ਵੇਲੇ ਜੁਲਾਈ ਦੇ ਬਿਲਕੁਲ ਐਂਡ ਦੇ ਵਿੱਚ ਆ, ਪਰ ਹਲੇ ਤੱਕ ਵੀ 8ਵੇਂ ਪੇ ਕਮਿਸ਼ਨ ਨੂੰ ਲੈ ਕੇ ਕੋਈ ਵੀ ਅਪਡੇਟ ਨਹੀਂ ਆਈ। ਨਾ ਤਾਂ ਇਸ ਕਮਿਸ਼ਨ ਦੇ ਵਿੱਚ ਇਸ ਦੇ ਚੇਅਰਮੈਨ ਜਾਂ ਇਸ ਦੇ ਜਿੰਨੇ ਵੀ ਮੈਂਬਰਸ ਨੇ ਉਹ ਬਣੇ ਨੇ ਤੇ ਨਾ ਹੀ ਇੱਥੇ ਕੋਈ ਕਮੇਟੀ ਬਣੀ ਹੈ। ਪਰ ਇਸ ਦੇ ਬਾਵਜੂਦ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਨੂੰ ਇਸ ਦੀ ਬੜੀ ਬੇਸਬਰੀ ਦੇ ਨਾਲ ਉਡੀਕ ਹੈ। 8ਵੇਂ ਪੇ ਕਮਿਸ਼ਨ ਦੇ ਵਿੱਚ ਕਿੰਨਾ ਕੁ ਵਾਧਾ ਉਹਨਾਂ ਦੇ DA ਦੇ ਵਿੱਚ ਹੋ ਸਕਦਾ ਹੈ, ਇਸ ਨੂੰ ਲੈ ਕੇ ਵੀ ਉਹਨਾਂ ਦੇ ਮਨ ਦੇ ਵਿੱਚ ਕਾਫੀ ਸਵਾਲ ਨੇ। ਦੱਸਦੇ ਹਾਂ ਕਿ ਕੀ 1 ਜਨਵਰੀ 2026 ਤੋਂ ਬਾਅਦ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਜਾਂ ਜੋ ਪੈਨਸ਼ਨਰ ਨੇ ਉਹਨਾਂ ਦੀਆਂ ਪੈਨਸ਼ਨਾਂ ਦੁੱਗਣੀਆਂ ਹੋ ਜਾਣਗੀਆਂ? ਪੰਜਾਬ ਦੇ ਮੁਲਾਜ਼ਮ ਜੋ ਇਸ ਸਮੇਂ ਸਰਕਾਰੀ ਮੁਲਾਜ਼ਮ ਨੇ ਜਾਂ ਪੈਨਸ਼ਨਰ ਨੇ ਉਹਨਾਂ ਦੇ ਉੱਤੇ ਕਿੰਨਾ ਪ੍ਰਭਾਵ 8ਵੇਂ ਪੇ ਕਮਿਸ਼ਨ ਦੇ ਲਾਗੂ ਹੋਣ ਤੋਂ ਬਾਅਦ ਪਵੇਗਾ? ਜਿਨ੍ਹਾਂ ਦੀ ਤਨਖਾਹ ਇਸ ਸਮੇਂ 18,000 ਹੈ, ਜੋ 7ਵੇਂ ਪੇ ਕਮਿਸ਼ਨ ਦੇ ਹਿਸਾਬ ਦੇ ਨਾਲ ਜਾਂ 8ਵੇਂ ਪੇ ਕਮਿਸ਼ਨ ਦੇ ਹਿਸਾਬ ਦੇ ਨਾਲ ਉਹਨਾਂ ਦੇ ਵਿੱਚ ਕਿੰਨਾ ਵਾਧਾ ਹੋ ਸਕਦਾ ਹੈ? ਜੁੜੇ ਰਹੋ ਇਸ ਵੀਡੀਓ ਦੇ ਨਾਲ ਤੇ ਤੁਹਾਨੂੰ ਹਰ ਇੱਕ ਸਵਾਲਾਂ ਦੇ ਜਵਾਬ ਦਿੰਦੇ ਹਾਂ। ਦੋਸਤੋ, ਦੱਸ ਦਈਏ ਕਿ 26 ਜਨਵਰੀ 2025 ਨੂੰ ਕੇਂਦਰ ਸਰਕਾਰ ਨੇ ਐਲਾਨ ਕੀਤਾ ਸੀ ਕਿ 8ਵਾਂ ਪੇ ਕਮਿਸ਼ਨ ਜਲਦ ਬਣਾਇਆ ਜਾਵੇਗਾ ਤੇ ਉਸ ਨੂੰ 1 ਜਨਵਰੀ 2026 ਤੋਂ ਲਾਗੂ ਵੀ ਕਰ ਦਿੱਤਾ ਜਾਵੇਗਾ। ਤੇ ਇਸੇ ਉਮੀਦ ਦੇ ਵਿੱਚ 1.25 ਕਰੋੜ ਕੇਂਦਰੀ ਮੁਲਾਜ਼ਮ ਨੇ, ਜੋ ਸੈਂਟਰ ਸਰਕਾਰ ਦੇ ਮੁਲਾਜ਼ਮ ਨੇ ਜਾਂ ਪੈਨਸ਼ਨਰ ਨੇ, ਉਹ ਇਹਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਤੇ ਉਹਨਾਂ ਨੂੰ ਇਸ ਤੋਂ ਲਾਭ ਵੀ ਹੋਣ ਦੀ ਉਮੀਦ ਹੈ। ਪਰ ਇਸ ਵੇਲੇ ਅਸੀਂ ਜੁਲਾਈ ਦੇ ਅਖੀਰ ਦੇ ਵਿੱਚ ਖੜੇ ਹਾਂ, ਨਾ ਤੇ ਚੇਅਰਮੈਨ ਦੀ ਨਿਯੁਕਤੀ ਹੋਈ ਹੈ, ਨਾ ਹੀ ਇਹਨਾਂ ਦੇ ਵਿੱਚ ਕੋਈ ਮੈਂਬਰ ਬਣਾਏ ਗਏ ਨੇ ਤੇ ਨਾ ਹੀ ਹਾਲੇ ਤੱਕ ਕੋਈ ਕਮਿਸ਼ਨ ਨੇ ਰਿਪੋਰਟ ਹੈ ਜਿਹੜੀ ਉਹ ਕੇਂਦਰ ਸਰਕਾਰ ਨੂੰ ਭੇਜੀ ਹੈ। ਬਹੁਤ ਸਮਾਂ ਬੀਤ ਚੁੱਕਿਆ ਹੈ, ਪਰ ਹਾਲੇ ਹੁਣ ਜੋ ਨਵੀਂ ਅਪਡੇਟ ਆਈ ਹੈ ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਸਟਾਫ ਨੂੰ ਲੈ ਕੇ, ਉਹਨਾਂ ਦੀ ਭਰਤੀ ਨੂੰ ਲੈ ਕੇ ਤੇ ਕਮਿਸ਼ਨ ਦੀ ਰਿਪੋਰਟ ਨੂੰ ਲੈ ਕੇ ਜੋ ਵੀ ਐਡਵਰਟਾਈਜ਼ਮੈਂਟ ਹੈ ਉਹ ਜਾਰੀ ਹੋਈ ਹੈ। ਇਹਦਾ ਮਤਲਬ ਇਹ ਹੈ ਕਿ ਇਹ ਹੌਲੀ-ਹੌਲੀ ਕੰਮ ਚੱਲ ਰਿਹਾ ਹੈ।
ਪਰ ਇਸ ਦੇ ਬਾਰੇ ਵਿੱਚ ਪੂਰੀ ਡਿਟੇਲ ਨਹੀਂ ਹੈ ਕਿ ਇਹ ਕਦੋਂ ਤੱਕ ਕੰਪਲੀਟ ਹੋ ਜਾਵੇਗਾ। ਜੇ ਆਪਾਂ ਪਿਛਲੇ 6ਵੇਂ ਪੇ ਕਮਿਸ਼ਨ ਜਾਂ 7ਵੇਂ ਪੇ ਕਮਿਸ਼ਨ ਦੀ ਗੱਲ ਕਰੀਏ, ਤਾਂ ਜਦੋਂ ਉਹਨਾਂ ਦੀ ਕਮਿਸ਼ਨ ਦੇ ਵਿੱਚ ਮੈਂਬਰ ਤੇ ਚੇਅਰਮੈਨ ਦੀ ਨਿਯੁਕਤੀ ਹੋ ਜਾਂਦੀ ਹੈ, ਤਾਂ ਉਸ ਤੋਂ ਤਕਰੀਬਨ 1 ਸਾਲ ਦੇ ਅੰਦਰ ਅੰਦਰ ਇਹ ਕਮਿਸ਼ਨ ਕੇਂਦਰ ਸਰਕਾਰ ਨੂੰ ਆਪਣੀ ਰਿਪੋਰਟ ਭੇਜ ਕੇ ਤੇ ਉਸ ਕਮਿਸ਼ਨ ਨੂੰ ਲਾਗੂ ਕਰਵਾ ਦਿੰਦਾ ਹੈ। ਤੇ ਹੁਣ ਇਸ ਤੋਂ ਇਹ ਕਿਆਸ ਲੱਗ ਰਹੇ ਨੇ ਕਿ ਇਸ ਵੇਲੇ ਅਸੀਂ ਜੁਲਾਈ ਦੇ ਵਿੱਚ ਹਾਂ ਤੇ ਅਗਲੇ ਸਾਲ, ਯਾਨੀ ਕਿ 2026 ਦੇ ਵਿੱਚ ਜੂਨ ਮਹੀਨੇ ਤੋਂ ਲੈ ਕੇ ਜੁਲਾਈ ਦੇ ਵਿੱਚ ਜੋ 8ਵਾਂ ਪੇ ਕਮਿਸ਼ਨ ਆ, ਉਹ ਲਾਗੂ ਹੋ ਸਕਦਾ ਹੈ। ਤੇ ਉੱਥੇ ਹੁਣ ਜੇ ਵਾਧੇ ਦੀ ਗੱਲ ਕਰੀਏ ਕਿ ਇਸ ਦੇ ਨਾਲ ਕਿੰਨਾ ਕੁ ਵਾਧਾ ਹੈ ਉਹ ਹੋ ਸਕਦਾ ਹੈ, ਉਮੀਦ ਲਗਾਈ ਜਾ ਰਹੀ ਹੈ ਕਿ ਮਲਟੀਪਲੀਕੇਸ਼ਨ ਫੈਕਟਰ ਦੇ ਤਹਿਤ 2.5, ਯਾਨੀ ਕਿ 2.5% ਤੋਂ ਲੈ ਕੇ 3% ਦਾ ਜੋ ਵਾਧਾ ਹੈ ਉਹ ਹੋ ਸਕਦਾ ਹੈ। ਜੇਕਰ 7ਵੇਂ ਜਾਂ 6ਵੇਂ ਪੇ ਕਮਿਸ਼ਨ ਦੇ ਹਿਸਾਬ ਦੇ ਨਾਲ ਜੋ ਮਿਨੀਮਮ ਪੇ ਸਕੇਲ ਹੈ ਉਹ 18,000 ਹੈ, ਪਰ 8ਵਾਂ ਪੇ ਕਮਿਸ਼ਨ ਲਾਗੂ ਹੋਣ ਤੋਂ ਬਾਅਦ ਇਹੀ ਤਨਖਾਹ 40,000 ਤੋਂ 50,000 ਰੁਪਏ ਦੇ ਵਿਚਕਾਰ ਜਿਹੜੀ ਬੇਸਿਕ ਤਨਖਾਹ ਹੋ ਸਕਦੀ ਹੈ। ਇਸ ਦਾ ਮਤਲਬ ਇਹ ਹੈ ਕਿ ਸਿੱਧਾ ਸਿੱਧਾ ਜੋ ਫਾਇਦਾ ਆ, ਉਹ 8ਵਾਂ ਪੇ ਕਮਿਸ਼ਨ ਲਾਗੂ ਹੋਣ ਦੇ ਨਾਲ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਉੱਤੇ ਪੈਂਦਾ ਨਜ਼ਰ ਆਵੇਗਾ। ਹੁਣ ਅੱਗੇ ਗੱਲ ਕਰਦੇ ਹਾਂ ਕਿ DA ਦੇ ਵਿੱਚ ਕਿੰਨਾ ਵਾਧਾ ਹੈ ਉਹ ਹੋ ਸਕਦਾ, ਉਹ ਵਾਧਾ ਕਦੋਂ ਤੋਂ ਲਾਗੂ ਹੋਵੇਗਾ। ਉਮੀਦ ਲਗਾਈ ਜਾ ਰਹੀ ਹੈ ਕਿ ਜੋ DA ਦੇ ਵਿੱਚ ਵਾਧਾ ਆ, ਉਹ 1 ਜੁਲਾਈ 2025 ਤੋਂ ਲਾਗੂ ਹੋ ਗਿਆ ਹੈ ਤੇ ਇਸ ਵੇਲੇ ਕੇਂਦਰ ਸਰਕਾਰ ਦੇ ਮੁਲਾਜ਼ਮ ਜੋ DA ਲੈ ਰਹੇ ਨੇ, ਉਹ 55% ਹੈ। CPI ਮਤਲਬ ਕਿ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੇ ਅੰਕੜਿਆਂ ਦੇ ਮੁਤਾਬਿਕ ਜੇ ਆਪਾਂ ਗੱਲ ਕਰਦੇ ਹਾਂ, ਤਾਂ 3% ਜੋ ਵਾਧਾ ਹੈ ਉਹ ਹੋਣ ਦੀ ਸੰਭਾਵਨਾ ਹੈ। 2.5% ਤੋਂ ਲੈ ਕੇ 3% ਵਾਧਾ ਇਸ ਵਾਰ DA ਦੇ ਵਿੱਚ ਹੋ ਸਕਦਾ ਹੈ। ਤੇ ਇਸ ਤੋਂ ਬਾਅਦ ਜੋ ਨਵਾਂ DA ਹੈ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੇ ਲਈ, ਉਹ 58% ਹੋ ਸਕਦਾ ਹੈ। ਤੇ ਇਹ ਵੀ ਉਮੀਦ ਲਗਾਈ ਜਾ ਰਹੀ ਹੈ ਕਿ ਕੇਂਦਰ ਸਰਕਾਰ ਆਪਣੇ ਮੁਲਾਜ਼ਮਾਂ ਨੂੰ ਇਹ ਇੱਕ ਤੋਹਫਾ ਜੋ ਰੱਖੜੀ ਦੇ ਗਿਫਟ ਵਜੋਂ ਦੇ ਸਕਦੀ ਹੈ ਤੇ ਇਸ ਦੇ ਨਾਲ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਵੀ ਕਾਫੀ ਫਾਇਦਾ ਮਿਲੇਗਾ। ਹੁਣ ਗੱਲ ਕਰਦੇ ਹਾਂ ਪੰਜਾਬ ਦੀ ਕਿ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ, ਉਹਨਾਂ ਨੂੰ ਵੀ ਹਜੇ ਤੱਕ 42% DA ਹੀ ਦਿੱਤਾ ਜਾ ਰਿਹਾ ਹੈ। ਇਸ ਦਾ ਮਤਲਬ ਇਹ ਹੋਇਆ ਕਿ ਕੇਂਦਰ ਦੇ ਨਾਲੋਂ 16% ਹਲੇ ਵੀ ਪੰਜਾਬ ਦੇ ਮੁਲਾਜ਼ਮ ਨੇ ਜਿਹੜੇ, ਉਹ DA ਦੇ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਦੇ ਨਾਲੋਂ ਪਿੱਛੇ ਚੱਲਦੇ ਨੇ। ਜੇ ਕੇਂਦਰ 58% ਕਰਦਾ ਹੈ, ਤਾਂ ਪੰਜਾਬ ਦੇ ਲਈ ਇਹ ਕਾਫੀ ਚੁਣੌਤੀ ਭਰਪੂਰ ਸਿਆਸੀ ਮਾਮਲਾ ਬਣ ਜਾਵੇਗਾ ਕਿ ਉਹ ਕਿੰਨਾ ਕਰਦੇ ਆ, ਕਿਉਂਕਿ ਆਲਰੇਡੀ 42% ਪੰਜਾਬ ਸਰਕਾਰ ਆਪਣੇ ਮੁਲਾਜ਼ਮਾਂ ਨੂੰ DA ਦੇ ਰਹੀ ਹੈ ਤੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ 3% ਹੋਰ ਵੱਧ ਹੈ। ਪਰ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨਾਲ, ਜੋ ਪੰਜਾਬ ਸਰਕਾਰ ਦੇ ਮੁਲਾਜ਼ਮ ਨੇ, ਕਿ ਉਹਨਾਂ ਨੂੰ ਹਾਲੇ ਵੀ 42% ਦੇ ਉੱਤੇ ਹੀ ਰਹਿਣਾ ਪਵੇਗਾ, ਸੀਮਿਤ ਰਹਿਣਾ ਪਵੇਗਾ, ਜਾਂ ਉਹਨਾਂ ਨੂੰ ਵੀ ਕੋਈ ਉਮੀਦ ਹੈ ਕਿ ਉਹਨਾਂ ਦਾ DA ਵੀ ਜਿਹੜਾ ਇਸ ਵਾਰੀ ਵੱਧ ਸਕਦਾ ਹੈ?
ਤੇ ਇੱਕ ਸਵਾਲ ਹੈ ਪੰਜਾਬ ਸਰਕਾਰ ਨੂੰ ਜਾਂ ਜਿੰਨੇ ਵੀ ਮੁਲਾਜ਼ਮ ਨੇ, ਉਹਨਾਂ ਤੋਂ ਇਹ ਪੁੱਛਣਾ ਬਣਦਾ ਹੈ ਕਿ ਕੀ ਉਹ ਪੰਜਾਬ ਸਰਕਾਰ ਨੂੰ ਇਹ ਸਵਾਲ ਪੁੱਛਣ ਕਿ ਅਸਲ ਦੇ ਵਿੱਚ ਉਹਨਾਂ ਦਾ DA ਇੰਨਾ ਘੱਟ ਕਿਉਂ ਹੈ? ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਉਹਨਾਂ ਦਾ ਮਾਲੀਆ ਵਿਭਾਗ ਹੈ ਜਿਹੜਾ ਉਹ ਲਗਾਤਾਰ ਤਰੱਕੀ ਕਰ ਰਿਹਾ ਹੈ, ਪਰ ਮੁਲਾਜ਼ਮਾਂ ਨੂੰ ਜਾਂ ਪੈਨਸ਼ਨਰਾਂ ਨੂੰ ਪੰਜਾਬ ਸਰਕਾਰ DA ਦੇ ਵਿੱਚ ਵਾਧਾ ਕਿਉਂ ਨਹੀਂ ਕਰਦੀ ਨਜ਼ਰ ਆ ਰਹੀ? ਇੱਕ ਸਵਾਲ ਜੋ ਤੁਸੀਂ ਹੋਰ ਜਵਾਬ ਦੇਣਾ ਹੈ ਕਿ ਤੁਹਾਨੂੰ ਲੱਗਦਾ ਹੈ ਕਿ 8ਵਾਂ ਪੇ ਕਮਿਸ਼ਨ ਸਮੇਂ ਸਿਰ ਲਾਗੂ ਹੋਵੇਗਾ ਜਾਂ ਨਹੀਂ? ਇਸ ਬਾਰੇ ਵੀ ਤੁਸੀਂ ਆਪਣੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਅਸੀਂ ਤੁਹਾਡੇ ਲਈ ਲਿਆਉਂਦੇ ਰਵਾਂਗੇ ਸਰਕਾਰੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਲਈ ਹਰ ਅਪਡੇਟ ਸਾਡੇ ਤੋਂ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇਗੀ। ਧੰਨਵਾਦ।